ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਜਗਦੀਸ਼ ਗੋਸਵਾਮੀ ਜੀ ਗੋਸਵਾਮੀ ਜੀ, ਧਰਮਵੀਰ ਗੁਪਤਾ ਜੀ ਐਡਵੋਕੇਟ ਜਨਰਲ ਸਕੱਤਰ, ਸ਼ਰਮਾ ਜੀ ਸ਼ਰਮਾ ਜੀ ਮੀਤ ਪ੍ਰਧਾਨ, ਮੈਂ ਲਖਮੀਰ ਸਿੰਘ ਲੱਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਐਸਾ ਕਾਰਨਾਮਾ ਕਰਕੇ ਦਿਖਾਇਆ ਕਿ ਜਿਹਦੇ ਨਾਲ ਪਾਕਿਸਤਾਨ ਦੀ ਆਵਾਮ ਨੂੰ ਅਤੇ ਉਹਦੀਆਂ ਫੌਜਾਂ ਨੂੰ ਆਤੰਕਵਾਦ ਦੇ ਜਿਹੜੇ ਅੱਡੇ ਬਣਾਏ ਸੀ ਉਹਨੇ, ਉਹਨਾਂ ਨੂੰ ਤਬਾਹ ਕਰਕੇ ਅੱਜ ਜਿਹੜਾ ਹੈ ਸਾਨੂੰ ਇੱਕ ਗੌਰਵਮਈ ਇਤਿਹਾਸ ਜਿਹੜਾ ਫਿਰ ਦੁਹਰਾ ਦਿੱਤਾ ਗਿਆ ਹੈ। ਇਹ ਸਾਡਾ ਇਤਿਹਾਸ ਹੈ। ਅਸੀਂ ਪਹਿਲਾਂ ਕਿਸੇ ਨੂੰ ਕੁਛ ਕਹਿੰਦੇ ਨਹੀਂ, ਪਰ ਅੱਜ ਜੋ ਇਹਨਾਂ ਨੇ ਆਤੰਕਵਾਦ ਦੇ ਇੱਕ ਐਸੀ ਦੁਰਘਟਨਾ ਕੀਤੀ ਪਹਿਲਗਾਮ 'ਚ, ਦਿਲ ਹਿਲਾਊ। ਇਹ ਸਿਵਲ ਦੇ ਸਾਡੇ ਲੋਕਾਂ ਦਾ ਵੀ ਜਿਹੜਾ ਖੂਨ ਉਬਾਲੇ ਮਾਰਦਾ ਪਿਆ ਸੀ, ਪਰ ਅੱਜ ਅਸੀਂ ਪ੍ਰਧਾਨ ਮੰਤਰੀ ਆਪਣੇ ਦੇਸ਼ ਦੇ ਨਾਲ ਹਾਂ। ਕੋਈ ਪਾਰਟੀ ਨਹੀਂ ਜੀ, ਅੱਜ ਅੱਜ ਦੇਸ਼ ਦੇ ਅਸੀਂ ਹਾਂ। ਅਸੀਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰੀਏ, ਅੱਜ ਸਾਡਾ ਭਾਰਤ ਵਰਸ਼ ਆ, ਅਸੀਂ ਭਾਰਤ ਵਰਸ਼ ਦੇ ਨਾਲ ਹਾਂ। ਸਿੱਖ ਕੌਮ ਹਮੇਸ਼ਾ ਹੀ ਆਪਣੀ ਦ੍ਰਿੜਤਾ ਦੇ ਨਾਲ ਇਹਨਾਂ ਨਾਲ ਲੜਾਂਗੇ। ਅਸੀਂ ਜਿਹੜੀ ਆਰਮੀ ਆ, ਫੌਜ ਆ, ਮੋਢੇ ਨਾਲ ਮੋਢਾ ਲਾ ਕੇ ਅਸੀਂ ਚੱਲਾਂਗੇ। ਆਪਣਾ ਤਨ ਮਨ ਧਨ ਹਰ ਚੀਜ਼ ਫੌਜ ਦੇ ਨਾਲ, ਜਿਸ ਤਰ੍ਹਾਂ ਇਕਹੱਤਰ 'ਚ ਪੈਂਹਠ 'ਚ ਅਸੀਂ ਲਾਈ ਸੀ, ਕਾਰਗਿਲ 'ਚ ਵੀ ਅਸੀਂ ਉਸ ਤਰ੍ਹਾਂ ਚੱਲਾਂਗੇ ਨਾਲ। ਅਤੇ ਸਾਨੂੰ ਆਪਣੀ ਦੇਸ਼ ਦੀ ਫੌਜ 'ਤੇ ਵੀ ਮਾਣ ਆ, ਉਹਨਾਂ ਜਵਾਨਾਂ 'ਤੇ ਮਾਣ ਪੂਰਾ ਹੀ ਕਰਦੇ ਹਾਂ। ਅਸੀਂ ਪਾਕਿਸਤਾਨ ਨੂੰ ਇਹ ਗੱਲ ਜ਼ਰੂਰ ਦੱਸਣੀ ਚਾਹਾਂਗੇ, ਜੇ ਤੇ ਕੋਈ ਚੜ੍ਹ ਕੇ ਆ ਗਿਆ ਤੇ ਫਿਰ ਅਸੀਂ ਉਹਨੂੰ ਬਖਸ਼ਦੇ ਨਹੀਂ। ਬਿਰਤੀ ਜਿਹੜੀ ਸਾਡੀ ਆ ਭਾਰਤ ਵਰਸ਼ ਦੀ ਆ, ਉਹ ਭਾਈ ਕਨ੍ਹਈਆ ਜੀ ਵਾਲੀ ਆ। ਅਸੀਂ ਭਾਈ ਕਨ੍ਹਈਆ ਨੂੰ ਸੇਵਾ ਵੀ ਕਰਦੇ ਹਾਂ, ਪਰ ਜੇ ਚੜ੍ਹ ਕੇ ਆ ਗਿਆ ਤੇ ਫਿਰ ਅਸੀਂ ਭਾਈ ਬਚਿੱਤਰ ਸਿੰਘ ਵਾਂਗੂ ਖਾਲੀ ਨਹੀਂ ਜਾਣ ਦਿਆਂਗੇ ਇਹਨਾਂ ਨੂੰ। ਔਰ ਅਸੀਂ ਆਪਣੇ ਪ੍ਰਧਾਨ ਮੰਤਰੀ, ਦੇਸ਼ ਦੀ ਸਾਰੇ ਇਲਾਕਾ ਨਿਵਾਸੀਆਂ ਨੂੰ ਏਕਤਾ ਇਤਫਾਕ ਨਾਲ ਅਸੀਂ ਪੂਰੇ ਜ਼ੋਰ ਜਲਾਲ ਆਪਣੇ ਪੂਰੇ ਹੋਸ਼ੋ ਹਵਾਸ ਦੇ ਨਾਲ ਆਪਣੇ ਦੇਸ਼ ਦੇ ਨਾਲ ਆ। ਕੋਈ ਵੀ ਕਿਸੇ ਕਿਸਮ ਦੀ ਵੀ ਲੋੜ ਪੈਗੀ, ਪਹਿਲ ਦੇ ਆਧਾਰ 'ਤੇ ਕੁਰਬਾਨੀਆਂ ਕਰਾਂਗੇ। ਇਹੋ ਹੀ ਮੈਂ ਗੱਲ ਕਰਦੇ ਹਾਂ। ਸਾਡੇ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਟੀਮ ਅਸੀਂ ਪੂਰੀਆਂ, ਡਾਕਟਰ ਸਾਹਿਬ ਨੇ, ਗੁਪਤਾ ਸਾਹਿਬ ਜੀ ਨੇ, ਸ਼ਰਮਾ ਜੀ ਨੇ, ਹੋਰ ਜਿਹੜੇ ਸਾਡੇ ਨੇ, ਸਾਰਿਆਂ ਨੇ ਅਸੀਂ ਆਪਣੀਆਂ ਕਿੱਟਾਂ ਤਿਆਰ ਕੀਤੀਆਂ ਸੇਵਾ ਕਰਨ ਲਈ। ਅਸੀਂ ਬਾਹਰ ਮੁਹੱਲਿਆਂ ਦੇ ਸੜਕਾਂ ਦੇ ਆਰਮੀ ਦੀ ਪੂਰੀ ਸੇਵਾ ਕਰਾਂਗੇ। ਇੰਨੀਆਂ ਗੱਲਾਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਡਰ ਨਹੀਂ ਜੀ, ਕੋਈ ਨਾ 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 ਨਾ, ਕੋਈ ਡਰ ਦੀ ਗੱਲ ਨਹੀਂ।
ਅਸੀਂ ਪੂਰੇ ਦੜੇ ਹਾਂ। ਪਾਕਿਸਤਾਨ ਮੁਰਦਾਬਾਦ, ਭਾਰਤ ਵਰਸ਼ ਜਿੰਦਾਬਾਦ। ਨੇ ਜੇ ਕਰਨਗੇ ਤੇ ਦੇਸ਼ ਦੇ ਗਦਾਰ ਹੋਣਗੇ। ਮੈਨੂੰ ਆਸ ਹੈ ਵੀ ਨਹੀਂ ਕਰਦੇ, ਕਿਉਂਕਿ ਕੋਵਿਡ 'ਚ ਵੀ ਨਹੀਂ ਸੀ ਕੀਤੇ। ਜੇ ਸਰਕਾਰ ਦੀ ਵੀ ਸਖਤੀ ਹੋਏਗੀ, ਸਰਕਾਰ ਬੜੀਆਂ ਪੈਨੀ ਨਜ਼ਰ ਨਾਲ ਵੇਖਦੀ ਆ, ਔਰ ਅਸੀਂ ਵੀ ਇਹਨਾਂ ਨੂੰ ਸਮਝਾਵਾਂਗੇ, ਭਾਜੀ ਇਹ ਕੰਮ ਨਹੀਂ ਕਰਨਾ, ਆਪਾਂ ਸੇਵਾ ਕਰਨੀ ਹੈ, ਤੁਹਾਨੂੰ ਵੀ ਦੁਕਾਨਾਂ ਤੋਂ ਬਾਹਰ ਨਿਕਲਣਾ ਪੈਣਾ। ਕਿਉਂ ਜੇ ਅਸੀਂ ਇਹ ਕੰਮ ਕਰਾਂਗੇ ਤੇ ਜੇ ਇੱਥੇ ਪਹਿਲੀ ਗੱਲ ਤੇ ਇੱਥੇ ਵੜਨ ਨਹੀਂ ਦਿੰਦੇ ਅਸੀਂ ਪਾਕਿਸਤਾਨੀਆਂ ਨੂੰ, ਤੇ ਜੇ ਆ ਗਏ ਤੇ ਤੁਹਾਡਾ ਵੀ ਲਿਹਾਜ਼ ਨਹੀਂ ਹੋਣਾ ਜੇ ਫਿਰ ਉਹਨਾਂ ਕੋਲੋਂ। ਇਹਦੇ ਨਾਲ ਬਿਹਤਰ ਹੈ ਏਕਤਾ ਇਤਫਾਕ ਦਾ ਸਬਰ ਦਿਓ, ਕੋਈ ਲੁੱਟ ਖਸੁੱਟ ਨਾ ਕਰਿਓ ਤੇ ਨਾ ਹੀ ਕਰਿਓ। ਸਾਨੂੰ ਉਮੀਦ ਆ ਆਹ, ਦੇਸ਼ ਨਾਲ ਗਦਾਰੀ ਦਾ ਸਬੂਤ ਹੋਏਗਾ।
ਦੇਸ਼ ਨਾਲ ਗਦਾਰੀ।
ਜਨਤਾ ਨਾਲ ਜੋ ਰੇਟ ਤੁਸੀਂ ਲਾ ਕੇ ਆਪਣੀ ਚੀਜ਼ਾਂ ਵੇਚੋ, ਮਿਹਨਤ ਕਰੋ, ਅਸੀਂ ਤੁਹਾਡੇ ਨਾਲ ਹੀ ਹਾਂ। ਪਰ ਵਿਸ਼ਵਾਸ ਆ ਮੈਨੂੰ ਕਰਦਾ ਕਰਿਆਨਾ ਐਸੋਸੀਏਸ਼ਨ ਵਾਲਿਆਂ ਤੇ ਵੀ, ਬਾਈਆਂ ਵਾਲਿਆਂ ਤੇ ਵੀ, ਪੰਪ ਵਾਲਿਆਂ ਤੇ ਵੀ, ਸਾਰਿਆਂ ਤੇ ਹੀ। ਇਹ ਕੋਈ ਗੱਲ ਨਹੀਂ।
ਮੈਂ doctor Goswami, President, Social Welfare Association, Amritsar. ਜੋ ਬਾਈ ਅਪ੍ਰੈਲ ਨੂੰ ਪਾਕਿਸਤਾਨ ਦੇ ਆਤੰਕਵਾਦੀਆਂ ਨੇ ਜੋ ਹਰਕਤ ਕੀਤੀ ਪਹਿਲਗਾਮ ਦੇ ਵਿੱਚ, ਸਾਡਾ ਜਿਹੜਾ ਹਿੰਦੂਆਂ ਦਾ ਅ, ਖੂਨ ਬਹਾਇਆ ਹੈ ਔਰ ਮਜ਼ਹਬ ਦੇ ਨਾਂ ਦੇ ਉੱਪਰ ਕੀਤਾ ਹੈ। ਇਸ ਮਤਲਬ ਮਜ਼ਹਬ ਪੁੱਛਿਆ ਗਿਆ ਕਿ ਤੁਸੀਂ ਕੌਣ ਹੋ, ਨਾਲ ਕਲਮਾ ਪੜ੍ਹਾਉਣ ਵਾਸਤੇ ਕਿਹਾ ਗਿਆ। ਜਿੰਨੀ ਇਹਦੀ ਸਖਤ ਨਿਖੇਧੀ ਕੀਤੀ ਜਾਵੇ। ਔਰ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਕਿ ਮੈਂ ਕਲਪਨਾ ਤੋਂ ਜ਼ਿਆਦਾ ਵੱਧ ਕੇ ਮੈਂ ਤੁਹਾਨੂੰ ਘਰ ਦੇ ਵਿੱਚ ਵਾੜਾਂਗਾ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਰ ਵਿਖਾਇਆ ਔਰ ਘੱਟੋ ਘੱਟ ਸੌ ਆਤੰਕਵਾਦੀ ਜਿਹੜੇ ਹੈ ਉੱਥੇ ਮਾਰੇ ਗਏ ਨੇ ਔਰ ਉਹਨਾਂ ਦੇ ਇੱਕੀ ਟਿਕਾਣਿਆਂ 'ਤੇ ਜਾ ਕੇ ਅਸੀਂ ਅਟੈਕ ਕੀਤਾ ਹੈ। ਔਰ ਅਜ਼ਹਰ ਮਸੂਦ ਜਿਹੜਾ ਉੱਥੋਂ ਦਾ ਖੁੰਖਾਰ ਆਤੰਕਵਾਦੀ ਹੈ, ਉਹਦੇ ਘਰ ਦੇ ਚੌਦਾਂ ਬੰਦੇ ਮਰ ਗਏ ਨੇ। ਉਹ ਖੁਦ ਕਹਿ ਰਿਹਾ ਕਿ ਮੈਂ ਵੀ ਮਰ ਜਾਂਦਾ ਚੰਗਾ ਹੁੰਦਾ ਸੀਗਾ। ਸੋ ਜੋ ਸਾਡੇ ਪ੍ਰਧਾਨ ਮੰਤਰੀ ਨੇ ਅੱਜ ਕਦਮ ਉਠਾਇਆ, ਇਹਦੇ ਨਾਲ ਅਸੀਂ ਦੇਸ਼ ਵਿੱਚ ਬੜੇ ਖੁਸ਼ ਹਾਂ ਔਰ ਇਹ ਲੜਾਈ ਰਹਿਣੀ ਚਾਹੀ ਲੱਗਦੀ ਰਹਿਣੀ ਚਾਹੀਦੀ ਹੈ, ਕਿਉਂਕਿ ਆਤੰਕਵਾਦ ਦਾ ਕੋਈ ਮਜ਼ਹਬ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਔਰ ਪਿਛਲੇ ਤੀਹ ਸਾਲ ਤੋਂ ਪਾਕਿਸਤਾਨ ਨੇ ਇੰਡੀਆ ਦੇ ਖਿਲਾਫ ਇਹ ਜਿਹੜਾ ਯੁੱਧ ਹੈਗਾ, ਇਹ ਛਦਮ ਯੁੱਧ ਜਿਹੜਾ ਹੈ ਚਲਾਇਆ ਹੋਇਆ ਔਰ ਅਸੀਂ ਇਹਨੂੰ ਨੇਸਤਨਾਬੂਦ ਕਰਕੇ ਹੀ ਰਵਾਂਗੇ। ਔਰ ਸਾਡਾ ਜਿਹੜਾ ਜੋਸ਼ ਹੈ ਬਹੁਤ ਹਾਈ ਹੈਗਾ ਇਸ ਵੇਲੇ। ਔਰ ਅਸੀਂ ਪ੍ਰਧਾਨ ਮੰਤਰੀ ਨੂੰ, ਰੱਖਿਆ ਮੰਤਰੀ ਨੂੰ, ਆਪ ਸਾਡਾ ਸਾਡੀ ਸੈਨਾ ਨੂੰ, ਭਾਰਤੀ ਸੈਨਾ, ਏਅਰ ਫੋਰਸ, ਨੇਵੀ, ਇਹਨਾਂ ਨੇ ਇਹ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇੰਨੀ ਵੱਡੀ ਸਟ੍ਰਾਈਕ ਕਰਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਹਾਂ, ਉਹਨਾਂ ਦੇ ਏਅਰਪੋਰਟ ਵੀ ਜਿਹੜੇ ਪਾਕਿਸਤਾਨ ਦੇ ਹਵਾਈ ਦਾ ਰਸਤਾ ਬੰਦ ਕਰ ਦਿੱਤਾ ਗਿਆ ਕਿ ਪਾਕਿਸਤਾਨ ਦਾ ਕੋਈ ਹਵਾਈ ਜਹਾਜ਼ ਜਿਹੜਾ ਸਾਡੀ ਟੈਰੀਟਰੀ 'ਚ ਨਹੀਂ ਵੜ ਸਕਦਾ ਜਾ ਕੇ। ਦੇਖੋ, ਜਦੋਂ ਇਹੋ ਜਿਹੀ ਵਾਰਦਾਤ ਹੁੰਦੀ ਤੇ ਲੋਕਾਂ ਨੂੰ ਥੋੜ੍ਹੀ ਬਹੁਤੀ ਮੁਸ਼ਕਲਾਂ ਆਉਂਦੀਆਂ ਨੇ, ਲੇਕਿਨ ਅਸੀਂ ਲੋਕ ਸਾਰੇ ਸਮਝਦਾਰ ਸਮਝਦੇ ਹਾਂ, ਜਦੋਂ ਦੇਸ਼ ਦੇ ਉੱਪਰ ਕੋਈ ਵਿਪੱਤੀ ਆਈ ਹੁੰਦੀ ਹੈ, ਅਸੀਂ ਇਕਜੁੱਟ ਹੋ ਕੇ ਸਾਰੇ ਮੁਕਾਬਲਾ ਕਰਦੇ ਹਾਂ। ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਨੱਬੇ ਹਜ਼ਾਰ ਫੌਜੀਆਂ ਨੂੰ ਹਥਿਆਰ ਸੁਟਾ ਕੇ ਜਨਰਲ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜਾ ਨੇ ਜਨਰਲ ਏ ਕੇ ਨਿਆਜ਼ੀ ਦੇ ਹਥਿਆਰ ਸੁਟਾਤੇ ਸੀ ਜਾ ਕੇ ਹੈਂ ਪਾਕਿਸਤਾਨ ਦੇ। ਔਰ ਹੋ ਸਕਦਾ ਹੈ ਕਿ ਹੁਣ ਜਿਹੜਾ ਆਸਿਫ ਮੁਨੀਰ ਜਿਹੜਾ ਅੱਤਵਾਦੀ ਹੈ, ਪਾਕਿਸਤਾਨ ਦਾ ਜਿਹੜਾ ਜਨਰਲ ਹੈ, ਇਹਦਾ ਵੀ ਉਹੀ ਅਸਰ ਹੋਏਗਾ ਜੋ ਪਹਿਲੇ ਉਹਦਾ ਹੋਇਆ ਸੀਗਾ ਏ ਕੇ ਨਿਆਜ਼ੀ ਦਾ।
ਡਰ ਦਾ ਮਾਹੌਲ ਲੜਾਈ ਨੂੰ ਵੇਖ ਕੇ ਤੇ ਹਰ ਬੰਦਾ ਜਿਹੜਾ ਹੈਗਾ, ਅਸੀਂ ਲੋਕ ਸਨਾਤਨ ਧਰਮ ਜਿਹੜਾ ਹੈ ਇਹ ਲੜਾਈ 'ਚ ਵਿਸ਼ਵਾਸ ਨਹੀਂ ਰੱਖਦਾ ਹੈਗਾ। ਧਰਮ ਦੀ ਖਾਤਰ ਜੇ ਸਾਡੇ ਧਰਮ ਨੂੰ ਕੋਈ ਦੇ ਬਾਰੇ ਕੋਈ ਗੱਲਬਾਤ ਕਰਦਾ ਹੈ ਤੇ ਧਰਮ ਨੂੰ ਬਚਾਉਣ ਵਾਸਤੇ ਜੇ ਸਾਨੂੰ ਹਿੰਸਾ ਦਾ ਸਹਾਰਾ ਲਿਆ ਜਾਵੇ ਤਾਂ ਉਹਨੂੰ ਅਹਿ- ਹਿੰਸਾ ਨਹੀਂ ਕਿਹਾ ਜਾਂਦਾ, ਉਹਨੂੰ ਅਹਿੰਸਾ ਹੀ ਕਵਾਂਗੇ। ਇਹ ਤਾਂ ਭਗਵਾਨ ਕ੍ਰਿਸ਼ਨ ਨੇ ਵੀ ਅਰਜੁਨ ਨੂੰ ਕਿਹਾ ਹੈ। ਅਰਜੁਨ ਨੂੰ ਗੀਤਾ ਦੇ 'ਚ ਉਪਦੇਸ਼ ਦਿੱਤਾ ਹੈ ਭਗਵਾਨ ਕ੍ਰਿਸ਼ਨ ਨੇ ਕਿ ਬਈ ਆਪਣਾ ਤੁਸੀਂ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ, ਫਲ ਦੇਣਾ ਜਿਹੜਾ ਹੈ ਮੇਰਾ ਕੰਮ ਹੈਗਾ।
D V Gupta advocate, general secretary, Social Welfare Association Amritsar. ਸਾਡੀ ਐਸੋਸੀਏਸ਼ਨ ਦੀ ਹੰਗਾਮੀ ਮੀਟਿੰਗ ਹੋਈ ਡਾਕਟਰ ਗੋਸਵਾਮੀ ਜੀ ਦੇ ਅਧਿਅਕਸ਼ਤਾ ਵਿੱਚ, ਜਿਹਦੇ ਵਿੱਚ ਪ੍ਰਧਾਨ ਮੰਤਰੀ ਜੀ ਵੱਲੋਂ ਜੋ ਸਟੈਪ ਚੁੱਕੇ ਗਏ ਨੇ ਆਤੰਕਵਾਦ ਦੇ ਅਗੇਂਸਟ, ਉਹਦੀ ਸ਼- ਸ਼ਲਾਘਾ ਕੀਤੀ ਗਈ ਔਰ ਉਹਦੇ ਦੁਸ਼ਮਣ ਦੇ ਦੰਦ ਖੱਟੇ ਕਰਨ ਵਾਸਤੇ ਕੋਈ ਵੀ ਕਸਰ ਨਹੀਂ ਛੱਡੀ। ਅਸੀਂ ਉਹਨੂੰ ਧੰਨਵਾਦੀ ਹਾਂ ਸਾਰਿਆਂ ਦੇ ਔਰ ਆਸ ਕਰਦੇ ਹਾਂ ਕਿ ਜਦੋਂ ਵੀ ਸਾਡੀ ਜ਼ਰੂਰਤ ਪਏਗੀ, ਅਸੀਂ ਮੋਢੇ ਨਾਲ ਮੋਢਾ ਲਾ ਕੇ ਦੇਸ਼ ਦੀ ਸੇਵਾ ਵਾਸਤੇ ਹਰਦਮ ਤਿਆਰ ਰਵਾਂਗੇ। ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਅਸੀਂ ਸਾਰੇ ਮੈਂਬਰ ਜਿਹੜੇ ਆ ਉਹ ਸਹੁੰ ਖਾਂਦੇ ਹਾਂ ਔਰ ਮ, ਪ੍ਰਣ ਲੈਂਦੇ ਕਿ ਦੇਸ਼ ਦੇ ਹਰ ਕੰਮ, ਦੇਸ਼ ਦੇ ਵਾਸਤੇ ਜੋ ਵੀ ਸਾਨੂੰ ਕਰਨਾ ਪਏਗਾ ਉਹ ਅਸੀਂ ਕਰਾਂਗੇ ਬਗੈਰ ਕਿਸੇ ਡਰ ਖੌਫ ਤੋਂ।